Sahitak Sangat channel ਵਿੱਚ ਅੱਜ ਪੇਸ਼ ਹੈ ਉੱਘੇ ਕਵੀ, ਬਾਲ ਸਾਹਿਤ ਲੇਖਕ ਅਤੇ ਪੱਤਰਕਾਰ ਸ਼੍ਰੀ ਹਰਦੇਵ ਚੌਹਾਨ ਦੀ ਕਵਿਤਾ ਠੰਡੇ ਫੁੱਲ। ਸ਼੍ਰੀ ਹਰਦੇਵ ਚੌਹਾਨ ਦੀ ਇਹ ਕਵਿਤਾ ਠੰਡੇ ਫੁੱਲ ਇੱਕ ਬਹੁਤ ਹੀ ਮਾਰਮਿਕ ਕਵਿਤਾ ਹੈ। ਇਸ ਕਵਿਤਾ ਦੇ ਵਿੱਚ ਸਾਲ ਉੱਨੀ ਸੌ ਸੰਤਾਲੀ ਵਿੱਚ Punjab ਦੀ ਵੰਡ ਦੌਰਾਨ Pakistan ਤੋਂ ਉੱਜੜ ਕੇ ਆਏ ਵਿਅਕਤੀਆਂ ਦਾ ਦਰਦ ਹੈ ਕਿ ਕਿਵੇਂ ਉਹਨਾਂ ਨੇ ਲੱਖਾਂ ਮੁਸੀਬਤਾਂ ਝੱਲ ਕੇ ਆਪਣੇ ਪਰਿਵਾਰਾਂ ਨੂੰ ਬਚਾਇਆ ਅਤੇ ਇੱਧਰਲੇ Punjab ਵਿੱਚ ਆ ਕੇ ਦੁਬਾਰਾ ਤੋਂ ਸੈੱਟ ਹੋਏ। ਇਸ ਦੇ ਬਾਵਜੂਦ ਵੀ ਉਹ ਸਾਰੇ ਬਹੁਤ ਦਲੇਰ ਸਨ, ਬਹੁਤ ਦਿਆਲੂ ਸਨ ਅਤੇ ਦਇਆਵਾਨ ਸਨ। ਉਹ ਆਪਣੀਆਂ ਕੀਮਤੀ ਤੋਂ ਕੀਮਤੀ ਚੀਜ਼ਾਂ ਜਿਵੇਂ ਘਰ, ਜਾਇਦਾਦ, ਜ਼ਮੀਨ, ਸੋਨਾ ਅਤੇ ਭੋਜਨ, ਅੰਨ, ਦਾਣਾ, ਫੱਕਾ ਕਿਸੇ ਨੂੰ ਵੀ, ਕਿਸੇ ਰਿਸ਼ਤੇਦਾਰ ਨੂੰ, ਕਿਸੇ ਲੋੜਵੰਦ ਨੂੰ ਦੇਣ ਵਿੱਚ ਗੁਰੇਜ਼ ਨਹੀਂ ਸੀ ਕਰਦੇ। ਉਹ ਬਹੁਤ ਦਲੇਰ ਸਨ ਅਤੇ ਉਹ ਇੱਕ ਵਾਰ ਉੱਜੜ ਕੇ ਦੁਬਾਰਾ ਕਿਸੇ ਜਗ੍ਹਾ ਸੈੱਟ ਹੋਣਾ ਬਹੁਤ ਹੀ ਇੱਕ ਮੁਸ਼ਕਲ ਕਾਰਜ ਹੁੰਦਾ ਹੈ, ਜਿਸ ਨੂੰ ਜਿਸ ਨੇ ਆਪਣੇ ਸਿਰ 'ਤੇ ਹੰਢਾਇਆ ਹੈ ਉਹ ਹੀ ਜਾਣ ਸਕਦਾ ਹੈ। ਸੋ ਇਹ ਕਵਿਤਾ ਉਹਨਾਂ ਸਾਡੇ ਪੁਰਖਿਆਂ ਨੂੰ, ਸਾਡੇ ਬਜ਼ੁਰਗਾਂ ਨੂੰ ਸਮਰਪਿਤ ਹੈ। ਮੈਂ ਇਸ ਕਵਿਤਾ ਦੇ ਲਈ ਆਪਣੇ ਕਵੀ ਦੋਸਤ ਸ਼੍ਰੀ ਹਰਦੇਵ ਚੌਹਾਨ ਜੀ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਹਾਂ ਕਿ ਉਹਨਾਂ ਨੇ ਉਹਨਾਂ ਸਮਿਆਂ ਨੂੰ ਸਾਡੇ ਅੱਜ ਦੇ ਸਮਿਆਂ ਨਾਲ ਵੀ ਮੇਲਿਆ ਹੈ। ਬਹੁਤ ਬਹੁਤ ਧੰਨਵਾਦ। ਠੰਡੇ ਫੁੱਲ। ਪਹਿਰ ਰਾਤ ਦੇ ਆਖਰੀ, ਚਿੱਟ ਕੱਪੜੀਏ ਪਿੱਤਰ, ਵੱਡੇ ਵਡੇਰੇ ਤਮਾਮ, ਤਾਏ ਚਾਚਿਆਂ ਦੇ ਝੁਰਮਟ 'ਚ ਦਿਸਦੇ, ਉਦਾਸ ਉਖੜੇ ਪਿਤਾ ਸ਼੍ਰੀ, ਘੱਤੀ ਬੈਠੇ ਸੱਥਰ, ਆਖਦੇ, ਬਾਬੇ ਆਪਦੇ ਲਈ ਕੁਝ ਲਿਖੀਂ, ਭੋਗ ਤੇ ਵਿਸ਼ੇਸ਼ ਤੇ ਛਪਵਾ ਦੇਵੀਂ। ਬੈਠਿਆਂ ਜਿਵੇਂ ਪ੍ਰੀਖਿਆ ਹਾਲ 'ਚ ਪੁੱਛਿਆ ਗਿਆ ਹੋਵੇ ਅਣਕਿਆਸਿਆ ਪਾਠਕ੍ਰਮ ਤੋਂ ਬਾਹਰਾ ਕੋਈ ਪ੍ਰਸ਼ਨ। ਫੁੱਲ ਫੁੱਲ ਜਾਂਦੇ ਹੱਥ ਪੈਰ, ਮੱਥੇ ਤੇ ਸਿਮ ਆਉਂਦੀਆਂ ਤਰੇਲ ਬੂੰਦਾਂ। ਰਚਨਾ ਸ਼ੁਰੂ ਕਿੱਥੋਂ ਹੋਵੇ ਤੇ ਕਿੱਥੇ ਖਤਮ? ਮਾਤਮੀ ਕਿਸੇ ਭੀੜ 'ਚ ਇਤਿਹਾਸ ਭੂਗੋਲ ਫਰੋਲਣਾ ਡਾਢਾ ਔਖਾ। ਫਰੋਲਦਿਆਂ ਜ਼ਿਹਨੀ ਵਹੀ ਖਾਤੇ ਧੁੰਦਲੇ ਜਿਹੇ ਰੰਗਹੀਣ, ਲੰਮੇ ਛੋਟੇ ਪਰਛਾਵੇਂ ਮਨ ਪਰਦੇ ਤੇ ਉੱਕਰਦੇ ਹੌਲੀ ਹੌਲੀ।
ਸੰਤਾਲੀ ਦੀ ਵੱਢ ਟੁੱਕ ਤੋਂ ਪਹਿਲਾਂ ਵਾਘਿਓਂ ਪਾਰਲੇ ਬਾਬਾ ਹਰਨਾਮ ਸਿੰਘ ਦੇ ਪਿਤਾ ਸ਼੍ਰੀ ਹੀਰਾ ਸਿੰਘ ਪਹਿਲਵਾਨ ਦਰਸ਼ਨੀ ਪਾਰਲੇ ਪਿੰਡ ਨੜਵੜ ਦੇ ਸਾਡੇ ਪੜਦਾਦੇ ਵੱਡੇ ਜ਼ਿਮੀਂਦਾਰ ਹੁੰਦੇ, ਹੁਕਮ ਚੱਲਦੇ ਸਰਕਾਰੇ ਦਰਬਾਰੇ। ਫਸਲਾਂ ਤਿਆਰ ਹੁੰਦਿਆਂ ਸਿਰਾਂ ਤੇ ਮੁੱਦੇ ਮਾਰਦੇ, ਕਹਿੰਦੇ ਬਾਟੇ, ਬੰਨ੍ਹ ਲੈਂਦੇ ਸਾਫੇ ਤੇ ਹਿੱਸਾ ਪੱਤੀ ਉਗਰਾਹੁਣ ਨਿਕਲ ਤੁਰਦੇ। ਪਹਾੜੀ ਲੂਣ ਪੇਸੀਆਂ ਨਾਲ ਚਿਣੇ ਹੁੰਦੇ ਕੋਠੜੀਆਂ ਢਾਰੇ ਛੱਤਾਂ ਦੇ ਮਘੋਰਿਆਂ ਥੀਂ ਹਾੜ੍ਹੀ ਸਾਉਣੀ ਦੇ ਦਾਣੇ ਫੱਕੇ ਨਾਲ ਭਰਦੇ। ਮਹਿੰਗੀ ਸੈਂਕੜੇ ਦਮੜਿਆਂ ਵਾਲੀ ਘੋੜੀ ਦਰਸ਼ਨੀ ਤੇ ਪਿਤਾ ਸ਼੍ਰੀ ਖਾਲਸਾ ਕਾਲਜ ਪੜ੍ਹਨ ਜਾਂਦੇ। ਇੱਕੋ ਜ਼ੁਬਾਨੇ ਥਾਣੇਦਾਰ ਦੇ ਮੰਗਣ ਤੇ ਘੋੜੀ ਸੌਂਪ ਡਾਂਡੇ ਮੀਂਡੇ ਪਰਤ ਆਏ ਸੀ ਘਰ। ਸੁਣਨ 'ਚ ਆਉਂਦਾ ਪਿਤਾ ਸ਼੍ਰੀ ਨੂੰ ਬੜਾ ਘੂਰਿਆ ਸੀ ਹੀਰੇ ਬਾਬੇ ਨੇ ਉਦੋਂ। ਪੜਦਾਦੇ ਦੀ ਸੁਣੋ, ਪਿਓ ਦੇ ਪੁੱਤ ਨੇ ਮੱਥੇ ਵੱਟ ਨਾ ਪਾਇਆ, ਉਲਟਾ ਸ਼ਾਬਾਸ਼ੀ ਦਿੱਤੀ। ਸ਼ਰੀਫਜ਼ਾਦਾ ਮੁਸਲਾ ਥਾਣੇਦਾਰ ਵੀ ਦਰਿਆ ਦਿਲ ਬੜਾ ਨਿਕਲਿਆ। ਘੋੜੀ ਬਦਲੇ ਕਤਲ ਕੇਸ ਬਾਬੇ ਹਰਨਾਮੇ ਸਿਰ ਪਿਆ, ਲਹਿਣੇਦਾਰ ਦਾ ਰਫਾ ਦਫਾ ਕਰ ਗਿਆ। ਸੰਤਾਲੀ ਦੀ ਵੰਡ ਵੇਲੇ ਮਿੱਟੀ ਨਾਲ ਮੋਹ ਵਾਲੇ ਪੜਦਾਦੇ ਹੀਰਾ ਸਿੰਘ ਨੇ ਨੜਵੜ ਨਹੀਂ ਸੀ ਤਿਆਗਿਆ, ਉਲਟਾ ਫਸਾਦੀਆਂ ਨਾਲ ਲਾਇਆ ਮੱਥਾ। ਮਾਂ ਮਿੱਟੀ ਮਨ ਮੋਹਣੀ 'ਚ ਸਵਾਦ ਤਿਆ ਸਵਾਸ ਤਿਆਗਣਾ ਸਮਝਿਆ ਸੀ ਲੱਖ ਬਿਹਤਰ। ਮਾਲ ਅਸਬਾਬ ਤੇ ਹਵੇਲੀਆਂ ਵਿਸਾਰ ਬਾਬੇ ਹਰਨਾਮੇ ਦੀ ਅਗਵਾਈ 'ਚ ਕਾਫਲਾ ਬਚੇ ਖੁਚੇ ਜੀਆਂ ਦਾ ਵਾਹਗਾ ਟੱਪ ਅਟਾਰੀਓਂ ਉਰਾਰ ਲੋਪੋਕੇ ਚੁਗਾਵੇਂ ਨਜ਼ਦੀਕ ਪਿੰਡ ਭਿੱਟੇ ਵੱਢ ਆਣ ਟਿਕਿਆ। ਸਿਰ ਲੁਕਾਵੇ ਲਈ ਲੋੜ ਵਸ ਪਿਤਾ ਸ਼੍ਰੀ ਨੇ ਹਕੀਮਾਂ ਵਾਲੇ ਗੇਟ ਜਾ ਮੱਲਿਆ ਅਚਾਰ ਮੁਰੱਬਿਆਂ ਵਾਲਾ ਭਰਿਆ ਭਰੂਚਾ ਘਰ। ਉੱਜੜੇ ਕਿਸੇ ਮੁਸਲਮਾਨ ਭਾਈ ਦਾ ਤੇ ਬਾਬਾ ਸ਼੍ਰੀ ਦੇ ਕਹਿਣ ਤੇ ਭੂਆ ਗੋਮਾ ਨੂੰ ਸੌਂਪ ਦਿੱਤਾ। ਪਿਤਾ ਸ਼੍ਰੀ ਤਿੱਖੜ ਦੁਪਹਿਰੇ ਆਪਣੇ ਸਿਰੇ ਸਿਰ ਲਈ ਛੱਤ ਹੋਰ ਭਾਲਦੇ।
ਹੁਸ਼ਿਆਰਪੁਰ ਜਾ ਟਿਕੇ। ਰੋਟੀ ਟੁੱਕ ਦੇ ਆਹਰ ਲਈ ਗੁੜ ਸੱਕ ਖਰੀਦ ਕਿਰਾਏ ਵਾਲੀ ਕੋਠੜੀ ਪਾ ਬੈਠੇ ਘੜਾ। ਲਪਟਾਂ ਮਾਰਦਾ ਨਿੱਤਰਿਆ ਤੇ ਸ਼ਫਾਫ ਤਿਆਰ ਬਰ ਤਿਆਰ ਘੜਾ ਨਿਰਮੋਹੇ ਅਗਨ ਸੇਕ ਨਾਲ ਫੁੱਟ ਗਿਆ। ਘੜਾ ਕੀ ਫੁੱਟਿਆ, ਕਿਸਮਤ ਵੀ ਫੁੱਟ ਗਈ। ਜਮ੍ਹਾਂ ਪੂੰਜੀ ਹੱਥਲੀ ਗੁਆ ਮੁੜ ਕੱਖੋਂ ਹੌਲੇ ਹੋਏ ਪਿਤਾ ਸ਼੍ਰੀ ਪਹਿਲਾਂ ਫੌਜੀ ਤੇ ਫਿਰ ਪੁਲਿਸ 'ਚ ਭਰਤੀ ਹੋ ਗਏ ਸਿਪਾਹੀ। ਸੁੱਚੇ ਮੂੰਹ ਬਾਬਾ ਹਰਨਾਮ ਸਿੰਘ ਭਿੱਟੇ ਵੱਢ ਵਾਲੀ ਮਸੀਤ 'ਚ ਬਿਨਾਂ ਨਾਗਾ ਚਿੜੀਆਂ ਕਬੂਤਰਾਂ ਨੂੰ ਚੋਗਾ ਪਾਣੀ ਪਾਉਂਦੇ, ਸਵੇਰ ਸ਼ਾਮ ਬਾਣੀ ਦਾ ਜਾਪ ਕਰਦੇ। ਪਿੰਡ ਅਸੀਂ ਗਰਮੀਆਂ ਦੀਆਂ ਛੁੱਟੀਆਂ ਬਾਬੇ ਕੋਲ ਕੱਟਦੇ। ਲੱਕੜ ਬਾਲਿਆਂ ਦੀ ਸਬਾਤ 'ਚ ਅਲਾਣੀ ਮੰਜੀ ਤੇ ਪਏ ਧਰਮੀ ਕਰਮੀ ਬਾਬਾ ਸ਼੍ਰੀ ਸਾਨੂੰ ਹੂਟੇ ਮਾਟੇ ਦਿੰਦੇ, ਪੱਖੀ ਝੱਲਦੇ, ਬਾਤਾਂ ਸੁਣਾਉਂਦੇ। ਟਿਕੀ ਦੁਪਹਿਰੇ ਕਾਲੇ ਮੋਟੇ ਭੌਰ ਇਰਦ ਗਿਰਦ ਮੰਡਰਾਉਂਦੇ, ਭੀਂ ਭੀਂ ਕਰਦੇ ਜਿਵੇਂ ਹਾਂ ਵਿੱਚ ਹਾਂ ਮਿਲਾਉਂਦੇ। ਬਾਬਾ ਸ਼੍ਰੀ ਮੱਕੀ ਕਣਕ ਨਾਲ ਭਰ ਦਿੰਦੇ ਨਿੱਕੜੀਆਂ ਸਾਡੀਆਂ ਝੋਲੀਆਂ, ਕਰੰਸੀ ਭਲੇ ਵੇਲਿਆਂ ਦੀ, ਬਦਲੇ ਜਿਸਦੇ ਭੜਭੂੰਜੇ ਕੋਲੋਂ ਖਿੱਲਾਂ, ਫੇਰੀ ਵਾਲੇ ਕੋਲੋਂ ਕੁਲਫੀਆਂ ਤੇ ਡੱਡ ਮੱਛੀਆਂ ਰੱਜ ਰੱਜ ਖਾਂਦੇ। ਲੰਮੀ ਪਤਲੀ ਤੇ ਗੋਰੀ ਨਿਛੋਹ ਦਾਦੀ ਗੋਪਾਲੋ ਪੁੱਤਾਂ ਧੀਆਂ ਨੂੰ ਬੜਾ ਮੋਹ ਕਰਦੀ। ਚੰਦਾ ਮਾਮਾ ਤੇ ਪਰੀ ਕਹਾਣੀਆਂ ਸੁਣਾਉਂਦੀ ਸੁਣਾਉਂਦੀ ਸਾਨੂੰ ਸੁਆ ਕੇ ਸੌਂਦੀ। ਸਾਰੇ ਦਿਨ ਦੀ ਥੱਕੀ ਹਾਰੀ ਘੂਕ ਸੁੱਤੀ ਪਈ ਦੇ ਸਿਰ 'ਚ ਕਾਂ ਠੂੰਗੇ ਮਾਰਦੇ ਤੇ ਬਦਲੇ 'ਚ ਮਿੱਠੀਆਂ ਮਿੱਠੀਆਂ ਝਿੜਕਾਂ ਖਾਂਦੇ। ਸੰਨ ਪੈਂਹਠ ਦੀ ਲੜਾਈ 'ਚ ਅੱਧੋ ਰਾਣਾ ਤੇ ਗਰੀਬੜਾ ਜਿਹਾ ਤਾਇਆ ਦਰਸ਼ੂ ਸਿਰ ਲੁਕਾਵੇ ਲਈ ਫਟੀ ਪੁਰਾਣੀ ਗਠੜੀ ਚੁੱਕੀ ਪੰਦਰਾਂ ਕੋਹ ਪੈਂਡਾ ਮਾਰ ਹਫਦਾ ਖਪਦਾ ਅੰਮ੍ਰਿਤਸਰ ਪੱਕੀ ਗਲੀ ਵਾਲੇ ਸਾਡੇ ਘਰ ਆਣ ਬੈਠਾ। ਜੰਗ ਮੁੱਕਣ ਤੇ ਠੰਡ ਠੰਢੌਲੇ ਜਦੋਂ ਉਹ ਪਿੰਡ ਮੁੜਿਆ ਤਾਂ ਪਿਤਾ ਸ਼੍ਰੀ ਨੇ ਕਿਹਾ, ਸ਼ੁਕਰ ਰੱਬ ਦਾ, ਭਾਊ ਦਰਸ਼ੂ ਦੀ ਅੱਧੋ ਰਾਣੀ ਬੁਚਕੀ 'ਚ ਸਾਂਭੇ ਢਾਈ ਕਿੱਲੋ ਸੋਇਨ ਗਹਿਣੇ ਸੁੱਖ ਸੁੱਖਾਂ ਨਾਲ ਪਿੰਡ ਪਰਤ ਗਏ। ਅਸੀਂ ਟਾਊਨ ਹਾਲ ਪੜ੍ਹਦੇ, ਅੱਧੀ ਛੁੱਟੀ ਵੇਲੇ ਚੌਂਕ ਮਲਕਾ ਬੁੱਤ ਵਾਲੇ ਢਾਬੇ ਚਲੇ ਜਾਂਦੇ। ਉਦੋਂ ਜਦੋਂ ਸਾਈਕਲ ਤੇ ਪਿੰਡੋਂ ਪਿੱਤਲ ਦੀਆਂ ਦੋਹਣੀਆਂ ਵਾਲਾ ਦੁੱਧ ਪਾਉਣ ਆਉਂਦਾ ਸੀ ਸਾਧੂ ਚਾਚਾ। ਬੂਰਾ ਖੰਡ ਵਾਲੀ ਸਾਧੂ ਚਾਚੇ ਦੀ ਦੁੱਧ ਪੱਤੀ ਅੱਜ ਵੀ ਚੇਤਿਆਂ 'ਚੋਂ ਮਨਫੀ ਨਹੀਂ ਹੁੰਦੀ।
ਰਾਤੀਂ ਆਇਆ ਕਾਰਪੋਰੇਟ ਪੁੱਤਰ ਸ਼੍ਰੀ। ਫਿਰ ਕਹਿੰਦਾ ਸੀ, ਰਜਿਸਟਰੀਆਂ, ਪ੍ਰਨੋਟ ਤੇ ਜਮ੍ਹਾਂ ਪੂੰਜੀ ਦੇ ਤਮਾਮ ਦਸਤਾਵੇਜ਼ ਇੱਕ ਝੋਲੇ 'ਚ ਪਾ ਦੇਣ ਲਈ। ਦਸਤਾਵੇਜ਼ ਨਹੀਂ, ਜਿਵੇਂ ਮੜ੍ਹੀਆਂ 'ਚੋਂ ਸਮੇਟੇ ਠੰਡੇ ਫੁੱਲ ਹੋਣ ਝੋਲੇ 'ਚ ਪਾਉਣ ਲਈ। ਖਚਰੀ ਹਾਸੀ ਹੱਸਦਾ ਆਖਦਾ ਸੀ, ਪੱਕੀ ਉਮਰੇ ਬੰਦਾ ਨਦੀ ਕਿਨਾਰੇ ਰੁੱਖੜਾ ਹੁੰਦਾ। ਲਾਗੇ ਬੈਠੀ ਬੀਵੀ ਸ਼੍ਰੀ ਢਿੱਡੋਂ ਜਾਏ ਦੀਆਂ ਮੋਹ ਵਿਹੂਣੀਆਂ ਗੱਲਾਂ ਸੁਣ ਦੇਰ ਰਾਤ ਤੀਕ ਹੁਬਕੀਂ ਰੋਈ ਸੀ। ਸ਼ਾਇਦ ਸੁਪਨੇ 'ਚ ਸਾਨੂੰ ਧਰਵਾਸਾ ਦੇਣ ਆਏ ਹੋਣ ਪਿਤਾ ਸ਼੍ਰੀ, ਬਾਬਾ ਸ਼੍ਰੀ, ਪੜਦਾਦਾ ਸ਼੍ਰੀ। ਸ਼ਾਇਦ ਸੁਪਨੇ 'ਚ ਸਾਨੂੰ ਧਰਵਾਸਾ ਦੇਣ ਆਏ ਹੋਣ ਪਿਤਾ ਸ਼੍ਰੀ, ਬਾਬਾ ਸ਼੍ਰੀ, ਪੜਦਾਦਾ ਸ਼੍ਰੀ।